PATIALA ਤੋਂ ਲੋਕ ਪਟਿਆਲਾ ਤੋਂ ਸ਼੍ਰੋਮਣੀ ਅਕਾਲੀਦਲ ਦੇ ਲੋਕ ਸਭਾ ਉਮੀਦਵਾਰ nksharma ਸਾਡੇ ਨਾਲ ਮੌਜੂਦ ਨੇ। ਸ਼ਰਮਾ ਸਾਹਿਬ, ਇਸ ਵਾਰ ਕਿਆ ਕੁਝ ਤਿਆਰੀਆਂ ਨੇ? ਇਕੱਠ ਵੀ ਪੂਰਾ ਹੈ, ਸਪੋਰਟ ਵੀ ਪੂਰੀ ਮਿਲ ਰਹੀ ਹੈ, ਕਿਆ ਕੁਝ ਤਿਆਰੀਆਂ ਨੇ ਇਸ ਵਾਰ?
ਦੇਖੋ, ਮੰਡੀ 'ਚ ਆਇਆ ਮੈਂ, ਧਨੌਨੀ ਮੰਡੀ 'ਚ ਕਣਕ ਇੱਥੇ ਦਈ ਹੋਈ ਆ। ਤੁਸੀਂ ਦੇਖੋ ਵੀ ਆ ਮੰਡੀ ਸਾਰੀ ਸ਼੍ਰੋਮਣੀ ਅਕਾਲੀਦਲ ਦੀ ਸਰਕਾਰ ਸਮੇਂ ਬਣੀ। ਇੱਥੇ ਫੜਾਂ ਦੀ ਔਰ ਸ਼ੈੱਡਾਂ ਦੀ ਪ੍ਰੋਬਲਮ ਸੀ। ਸੱਤ ਸਾਲ 'ਚ ਤੁਸੀਂ ਦੇਖ ਲਿਓ ਵੀ ਸਿੰਗਲ ਸ਼ੈੱਡ ਨਹੀਂ ਬਣਿਆ। ਪੰਜਾਬ 'ਚ ਜਿੰਨੀਆਂ ਵੀ ਮੰਡੀਆਂ ਬਣਾਈਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਣਾਈਆਂ, ਜਿੰਨੀਆਂ ਲਿੰਕ ਰੋਡਾਂ ਬਣਾਈਆਂ ਉਹ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੀ ਦੇਣ। ਐਮ ਐਸ ਪੀ ਕਾਨੂੰਨ ਜਦੋਂ ਲਾਗੂ ਹੋਇਆ ਉਹ ਵੀ ਬਾਦਲ ਸਾਹਿਬ ਉਹਨਾਂ ਨੇ ਸੰਘਰਸ਼ ਕਰਕੇ ਜਿਹੜਾ ਲਾਗੂ ਕਰਵਾਇਆ। ਤਾਂ ਅੱਜ ਵੀ ਤੁਸੀਂ ਦੇਖੋ ਕਿਸਾਨ ਬਦਲਵੀਆਂ ਫਸਲਾਂ ਜਿਹੜੀਆਂ ਤੇਰਾਂ ਚੌਦਾਂ ਫਸਲਾਂ ਉਹਨਾਂ 'ਤੇ ਐਮ ਐਸ ਪੀ ਦੀ ਗਰੰਟੀ ਵਾਸਤੇ ਸੰਘਰਸ਼ ਕਰ ਰਹੇ ਆ। ਔਰ ਇਹ ਸਰਕਾਰ ਹਰਿਆਣੇ ਤੋਂ ਆ ਕੇ ਪੰਜਾਬ 'ਚ ਗੋਲੀਆਂ ਮਾਰ ਕੇ ਚਲੇ ਜਾਂਦੇ ਆ, ਸਾਡੇ ਕਿਸਾਨਾਂ ਨੂੰ ਮਾਰ ਕੇ ਚਲੇ ਜਾਂਦੇ ਆ। ਕੋਈ ਕਾਰਵਾਈ ਇਸ ਸਰਕਾਰ ਵੱਲੋਂ ਨਹੀਂ ਹੋਈ। ਔਰ ਸਭ ਤੋਂ ਵੱਡੀ ਗੱਲ ਤੁਸੀਂ ਦੇਖੋ ਵੀ ਅਸੀਂ ਜੇ ਚੌਦਾਂ ਲੱਖ ਕਨੈਕਸ਼ਨ ਆ ਤਾਂ ਤੇਰਾਂ ਲੱਖ ਕਨੈਕਸ਼ਨ ਬਾਦਲ ਸਾਹਿਬ ਦੀ ਸਰਕਾਰ 'ਚ ਮਿਲੇ ਆ। ਔਰ ਜਿੰਨੇ ਵੀ ਇੱਥੇ ਨਹਿਰਾਂ ਬਣੀਆਂ, ਖਾਲੇ ਬਣੇ, ਸੂਏ ਬਣੇ, ਸਾਰੇ ਹੀ ਬਾਦਲ ਸਾਹਿਬ ਦੀ ਸਰਕਾਰ ਸਮੇਂ ਬਣੇ। ਪਿਛਲੇ ਸੱਤ ਸਾਲਾਂ 'ਚ ਸਿੰਗਲ ਕਨੈਕਸ਼ਨ ਵੀ ਕਿਸੇ ਜ਼ਿਮੀਂਦਾਰ ਨੂੰ ਨਹੀਂ ਮਿਲਿਆ। ਅੱਜ ਮੈਂ ਇੱਥੇ ਮੰਡੀ 'ਚ ਆਇਆ ਤਾਂ ਕਣਕ ਦੇ ਜਿਹੜੇ ਦਾਣੇ ਆ ਉਹ ਬੜੇ ਬਰੀਕ ਨਿਕਲਣੇ ਆ, ਨਹੀਂ ਜਿਹੜਾ ਝਾੜ ਆ ਉਹ ਘਟ ਗਿਆ। ਮੈਂ ਦੋ ਚਾਰ ਕਿਸਾਨਾਂ ਨੂੰ ਪੁੱਛਿਆ, ਪਿੱਛੇ ਤੁਹਾਡੇ ਸਾਹਮਣੇ ਵੀ ਪੁੱਛਿਆ ਵੀ ਯਾਰ ਝਾੜ ਘਟ ਗਿਆ, ਕੋਈ ਗਰਦੌਰੀ ਵਗੈਰਾ ਕਰਵਾਈ ਤੀ ਜਦੋਂ ਗੜੇ ਪਈਆਂ ਪਿੱਛੇ ਹਵਾ ਨਿਕਲੀ ਆ? ਕਹਿ ਰਹੇ ਜੀ ਜਾਣ ਗਰਦੌਰੀ ਕਰਵਾ ਕੇ ਕਿਆ ਕਰਾਂਗੇ, ਪੰਦਰਾਂ ਫਸਲਾਂ ਦੀ ਗਰਦੌਰੀ ਹੋਈ, ਕਿਸੇ ਨੇ ਦੋਨੀ ਦਈ ਨਹੀਂ ਨਾ ਆਸ। ਮੇਰੇ ਹਲਕੇ 'ਚ ਪਿੰਡਾਂ ਇੱਥੇ ਟਿਵਾਣਾ, ਆਲਮਗੀਰ, ਸਰਸੀਣੀ ਹੜ੍ਹਾਂ 'ਚ ਬਰਬਾਦ ਹੋ ਗਏ। ਇੱਧਰਲੇ ਵਾਲੇ ਪਾਸੇ ਅਮਲਾਲਾ ਵਗੈਰਾ ਹੜ੍ਹਾਂ 'ਚ ਬਰਬਾਦ ਹੋ ਗਏ। ਤੇ ਮੁੱਖ ਮੰਤਰੀ ਸਾਹਿਬ ਰੌਲਾ ਪਾਏਂਗੇ ਵੀ ਮੁਰਗੀਆਂ ਦੇ ਪੈਸੇ ਸਾਰੇ ਪੈਸੇ ਦੇਵਾਂਗੇ, ਕਿਸੇ ਜ਼ਿਮੀਂਦਾਰ ਨੂੰ ਇੱਕ ਰੁਪਈਆ ਨਹੀਂ ਦਿਆ। ਵਿਚਾਰਿਆਂ ਨੇ ਆਪੇ ਫਸ ਜ਼ਮੀਨਾਂ ਜਮੂਨਾਂ ਸਿੱਧੀਆਂ ਕਰਕੇ ਉਹ ਕੰਮ ਚਲਾ ਲਿਆ। ਇੱਥੇ ਜ਼ਮੀਨਾਂ ਦੀ ਕੀਮਤ ਦੇਖੋ ਤੁਸੀਂ, ਵਿਧਾਇਕ ਸਾਹਿਬ ਨੂੰ ਚਾਰ ਕਰੋੜ ਪਝੱਤਰ ਲੱਖ ਰੁਪਈਏ, ਨਾਲ ਵਾਲੇ ਨੂੰ ਇੱਕ ਕਰੋੜ ਬਾਹਠ ਲੱਖ ਰੁਪਈਏ। ਮਤਲਬ ਇੰਨਾ ਧੱਕਾ ਜਿਹੜਾ ਤਿੰਨ ਤਿੰਨ ਕਰੋੜ ਰੁਪਈਏ ਜ਼ਿਮੀਂਦਾਰਾਂ ਦਾ, ਮੈਂ ਤਾਂ ਕਹਾਂਗਾ ਕਿ ਇਹ ਸਰਕਾਰ ਹੀ ਖਾ ਗਈ। ਜੇ ਉਹ ਜ਼ਿਮੀ
ਸ਼ਰਮਾ ਸਾਹਿਬ, ਆਪਾਂ ਗੱਲ ਕਰੀਏ ਦੋ ਹਜ਼ਾਰ ਬਾਈ ਦੇ ਵਿੱਚ ਸਰਕਾਰ ਬਣਦੀ ਆਮ ਆਦਮੀ ਪਾਰਟੀ, ਜੋ ਵਾਅਦੇ ਕਿਸਾਨਾਂ ਨਾਲ ਕੀਤੇ ਸੀਗੇ ਵੀ ਐਮ ਐਸ ਪੀ ਦੇਵਾਂਗੇ, ਤੁਸੀਂ ਆਪਣੇ ਹਲਕੇ ਦੇ ਵਿੱਚ ਜੋ ਕੁਝ ਕੀਤਾ ਉਹ ਸਭ ਨੂੰ ਸਭ ਜਾਣਦੇ ਨੇ, ਇੱਥੇ ਲੋਕ ਜਨਤਾ ਵੀ ਜਾਣਦੀ ਹੈ ਕਿ ਸਭ ਕੁਝ ਕੀਤਾ ਕਿਸਾਨਾਂ ਲਈ ਵੀ, ਸ਼ਹਿਰ ਵਾਸੀਆਂ ਲਈ ਵੀ। ਇਹ ਸਰਕਾਰ ਦੀ ਨੇ ਜੋ ਕਿਸਾਨਾਂ ਲਈ ਕੀਤਾ ਹੈ, ਚਾਹੇ ਆਪਾਂ ਬਾਰਡਰਾਂ ਦੇ ਦੇਖੇ ਜੋ ਹਾਲਾਤ ਸੀਗੇ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਫਿਰ?
ਮੈਂ ਤਾਂ ਜਦ ਜਦ ਵੋਟਾਂ ਲੈਣੀਆਂ ਤੀ ਨਾ, ਉਹ ਚੁਟਕੀ ਵਾਲੀ ਬੀਬੀ ਐਂ ਕਹਿੰਦੀ ਤੀ ਪੰਦਰਾਂ ਮਿੰਟਾਂ 'ਚ ਸਾਰੀਆਂ ਫਸਲਾਂ ਤੇ ਪੰਜ ਮਿੰਟ 'ਚ ਐਮ ਐਸ ਪੀ ਦੇ ਦਾਂਗੇ, ਇੱਕ ਵਾਰੀ ਦਿਓ। ਕੇਜਰੀਵਾਲ ਸਾਹਿਬ ਨੇ ਕਿਹਾ, ਫਿਰ ਭਗਵੰਤ ਮਾਨ ਜੀ ਕਹਿ ਰਹੇ ਤੇ ਵੀ ਦੇ ਕੇਂਦਰ ਨਹੀਂ ਦਿੰਦੇ ਤਾਂ ਸਾਡੀ ਸਰਕਾਰ ਦੇਊਗੀ ਚੌਦਾਂ ਫਸਲਾਂ ਤੇ ਐਮ ਐਸ ਪੀ ਦੀ ਗਰੰਟੀ। ਕਿੱਥੇ ਗਏ ਅੱਜ ਜ਼ਿਮੀਂਦਾਰ ਵਿਚਾਰੇ ਧਰਨਿਆਂ ਤੇ ਬੈਠੇ ਆ। ਸੋ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਜ਼ਿਮੀਂਦਾਰ ਸਾਰਿਆਂ ਨੂੰ ਹੀ ਵੀ ਜਿਹੜਾ ਵੀ ਪਿੰਡਾਂ 'ਚ ਆਏ ਨਾ ਉਹਨਾਂ ਨੂੰ ਪੁੱਛ ਲਿਓ ਵੀ ਭਾਈ ਤੁਹਾਡੀ ਕਾਰਗੁਜ਼ਾਰੀ ਕਿਆ, ਤੁਸੀਂ ਕਿਆ ਤੁਹਾਡੀ ਦੇਣ ਆ ਸਮਾਜ ਨੂੰ, ਤੁਸੀਂ ਤੁਹਾਨੂੰ ਐਮ ਪੀ ਬਣਾਇਆ, ਵੱਡੇ ਵੱਡੇ ਅਹੁਦੇ ਦਏ ਆ, ਵੀ ਉਹ ਐਮ ਪੀ ਅਹੁਦੇ ਨਾਲ ਤੁਸੀਂ ਇਨਸਾਫ ਕਰਿਆ। ਇੱਥੇ ਚਾਰ ਵਾਰੀ ਮਹਾਰਾਣੀ ਪ੍ਰਨੀਤ ਕੌਰ ਜੀ ਮੈਂਬਰ ਪਾਰਲੀਮੈਂਟ ਰਹੇ ਆ, ਕੋਈ ਇੱਕ ਹਸਪਤਾਲ ਬਣਿਆ, ਕੋਈ ਕਿਸੇ ਦੀ ਕੋਈ ਮਦਦ ਕਰੀ ਆ, ਕਿਸੇ ਗਰੀਬ ਦਾ ਘਰ ਬਣਾਇਆ? ਜਿਹੜੀ ਆਟਾ ਦਾਲ ਸਕੀਮ ਆਪਾਂ ਚਾਲੂ ਕਰੀ ਤੇ ਉਹ ਵੀ ਖੋਲੀ, ਜਿਹੜੇ ਦੋ ਸੌ ਯੂਨਿਟ ਗਰੀਬਾਂ ਦੇ ਆਪਾਂ ਹੀ ਪਹਿਲਾਂ ਮਾਫ ਕਰਕੇ ਰੱਖੇ ਵੇ ਤੇ ਉਹਦੇ ਤੇ ਵੋਟਾਂ ਮੰਗ ਰਹੇ ਆ ਇਕੱਲੇ। ਸੋ ਪ੍ਰਮਾਤਮਾ ਕਰੂਗਾ, ਲੋਕ ਕਾਰਗੁਜ਼ਾਰੀ ਤੇ ਫੈਸਲੇ ਕਰਨਗੇ। ਸ਼੍ਰੋਮਣੀ ਅਕਾਲੀਦਲ ਪੰਜਾਬ ਦੇ ਹੱਕਾਂ ਦੀ ਰਾਖੀ ਕਰਨ ਵਾਲੀ ਪਾਰਟੀ। ਅਸੀਂ ਮਿਨਿਸਟਰੀਆਂ ਸਾਰਾ ਕੁਝ ਤਿਆਗ ਕੇ ਲੋਕਾਂ।